ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਤੇ ਅੱਜ ਜਿਹੜੀ ਆਪਾਂ ਰੈਸਪੀ ਲੈ ਕੇ ਆਏ ਮੂੰਗੀ ਦੀ ਦਾਲ ਨੂੰ Tadka ਜੀ, ਤੇ ਉਹਦੇ ਵਾਸਤੇ ਆਪਾਂ ਜੋ ਜੋ ਇਹਦੇ ਵਿੱਚ ਪਾਉਣਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਉਹਦੇ ਵਾਸਤੇ ਆਪਾਂ ਇੱਕ ਕੱਟਿਆ ਹੋਇਆ ਪਿਆਜ਼, ਇੱਕ ਟਮਾਟਰ, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਲਸਣ ਤੇ ਅਦਰਕ ਥੋੜ੍ਹਾ ਜਿਹਾ ਕੱਟਿਆ ਹੋਇਆ। ਲਓ ਜੀ, ਆਪਾਂ ਫਰਾਈ ਪੈਨ ਨੂੰ ਰੱਖ ਲਿਆ, ਉਹਦੇ 'ਚ ਪਾ ਲਿਆ ਘਿਓ ਤੇ ਜੀਰਾ ਪਾਤਾ ਥੋੜ੍ਹਾ ਜਿਹਾ, ਠੀਕ ਹੈ ਜੀ। ਜੀਰਾ ਹੋ ਗਿਆ ਫਰਾਈ। ਤੇ ਲਓ ਜੀ, ਬਾਕੀ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਜੀ। ਮੂੰਗੀ ਦੀ ਦਾਲ ਨੂੰ, ਧੋਤੀ ਮੂੰਗੀ ਇਹ ਸਾਡੇ ਕਹਿੰਦੇ ਆ, ਜਿਵੇਂ ਪੀਲੀ ਮੂੰਗੀ ਹੁੰਦੀ ਆ, ਉਹਨੂੰ Tadka ਲੱਗ ਰਿਹਾ ਜੀ। ਲਓ ਜੀ, ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਉਹ ਵੀ ਆਪਾਂ ਇਹਦੇ ਵਿੱਚ ਦਿੱਤੀਆਂ ਪਾ। ਤੇ ਇਹ ਬਣੂ ਜੀ ਢਾਬਾ ਸਟਾਈਲ Tadka. ਦੇਖਿਆ ਜੀ, ਤੇ ਜਦੋਂ ਇਹ ਤੇ ਤੇ ਘਿਓ ਇਹਨੇ ਮਾੜਾ ਮਾੜਾ ਛੱਡਣਾ ਸ਼ੁਰੂ ਕਰਤਾ, ਆਪਣਾ ਮਸਾਲਾ ਗਿਆ ਭੁੱਜ ਇਹ, ਉਦੋਂ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਦਾਲ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਦਾਲ ਜੀ। ਲਓ ਜੀ, ਆਪਾਂ ਸਾਰੀ ਪਾ ਦਿੰਦੇ ਹਾਂ ਜੀ। ਲਓ ਜੀ,
ਕੱਟ ਕੇ ਬਣਾਤਾ ਧੋਤੀ ਆ।
ਆਪਣਾ ਮਸਾਲਾ ਮੂੰਗੀ ਨੂੰ ਲੱਗ ਗਿਆ Tadka ਜੀ, ਤੇ ਇੰਜੋਏ ਕਰੋ। ਧੁੱਪ ਪਾਤੇ ਥੋੜ੍ਹੇ ਜਿਹੇ ਧਨੀਏ ਦੇ ਪੱਤੇ ਹਰੇ ਦੇ, ਤੇ ਦੇਖੋ ਫਿਰ ਢਾਬਾ ਸਟਾਈਲ ਦਾਲ ਤਿਆਰ।